ਐਸੇ ਸੱਚ ਦੇ ਮਾਰਗ ਤੇ ਚੱਲਿਆ ਕਾਲ ਦਾ ਜਾਲ ਹੀ ਨਹੀਂ, ਸਮਾਂ ਖੋ ਗਿਆ, ਵਕਤ ਖੋ ਗਿਆ, ਨਹੀਂ ਰਿਹਾ ਸਮਾਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਅਕਾਲ ਹੈ ਅਜਾਲ ਹੈ, ਹੇ ਪਰਮਾਤਮਾ ਤੇਰੇ ਵਿੱਚ ਸਮਾਂ ਨਹੀਂ ਹੈ, ਕਾਲ ਨਹੀਂ ਹੈ, ਅਕਾਲ ਹੈ। ਕਾਲ ਸਮੇਂ ਨੂੰ ਕਹਿੰਦੇ ਨੇ, ਕਾਲ ਮੌਤ ਨੂੰ ਨਹੀਂ ਕਹਿੰਦੇ। ਪਰ ਚੂੰਕਿ ਸਮਾਂ ਸਭ ਕੁਝ ਨੂੰ ਖਾ ਜਾਂਦਾ, ਸਭ ਨੂੰ ਖਾ ਜਾਂਦਾ, ਇਸ ਵਾਸਤੇ ਸਮੇਂ ਦਾ ਨਾਮ ਮੌਤ ਪੈ ਗਿਆ। ਕਾਲ ਪਾਏ ਬ੍ਰਹਮਾ ਬਪਦਰਾ, ਕਾਲ ਪਾਏ ਸ਼ਿਵਜੂ ਅਵਤਰਾ, ਕਾਲ ਪਾਏ ਕਰ ਬਿਸ਼ਨ ਪ੍ਰਗਾਸਾ, ਸਕਲ ਕਾਲ ਕਾ ਕੀਆ ਤਮਾਸ਼ਾ। ਸਭ ਸਮੇਂ ਦਾ ਤਮਾਸ਼ਾ, ਸਭ ਸਮੇਂ ਦੀ ਖੇਡ ਹੈ। ਪਰ ਪਰਮ ਰਸ, ਪਰਮ ਆਨੰਦ, ਪਰਮ ਸ਼ਕਤੀ ਪਰਮਾਤਮਾ ਸਮੇਂ ਦੀ ਖੇਡ ਨਹੀਂ ਹੈ। ਜਿਸ ਦਿਨ ਮਨ ਸਮੇਂ ਦੇ ਚੋਂ ਨਿਕਲੇਗਾ ਤੇ ਪਤਾ ਚੱਲੇਗਾ, ਉਂਝ ਨਹੀਂ ਪਤਾ ਚੱਲਦਾ, ਕੁਛ ਨਹੀਂ ਪਤਾ ਚੱਲੇਗਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਔਰ ਜਦ ਕਦੀ ਇਸ ਮਾਰਗ ਤੇ ਚਲੋਗੇ ਕਿ ਹੁਣ ਸਮਾਂ ਖਤਮ ਹੋਵੇ, ਐਸੀ ਸਾਧਨਾ ਕਰੋਗੇ ਤੇ ਉਸ ਦਿਨ ਪਤਾ ਚੱਲੇਗਾ ਇਸ ਤੋਂ ਔਖਾ ਹੋਰ ਕੋਈ ਕੰਮ ਹੀ ਨਹੀਂ ਹੈ। ਮਨ ਨੂੰ ਆਦਤ ਪੈ ਗਈ ਹੈ ਸਮੇਂ ਦੇ ਚ ਰਹਿਣ ਦੀ, ਤੋ ਇਹ ਦੌੜਦਾ ਹੈ ਭਵਿਸ਼, ਚਿੰਤਾ ਇਸ ਨੂੰ ਭਵਿਸ਼ ਦੀ ਤਰਫ ਦੌੜਾਉਂਦੀ, ਪਤਾ ਨਹੀਂ ਕੱਲ ਕੈਸਾ ਹੋਵੇਗਾ। ਔਰ ਯਾਦਾਂ ਇਸ ਨੂੰ ਭੂਤਕਾਲ ਦੀ ਤਰਫ ਦੌੜਾਉਂਦੀਆਂ ਨੇ। ਇਸ ਸੰਬੰਧ ਵਿੱਚ ਮੈਂ ਕਿਸੇ ਵਕਤ ਦੋ ਰੁਬਾਈਆਂ ਲਿਖੀਆਂ ਸਨ। ਮੈਨੂੰ ਬਚਪਨ ਤੋਂ ਪ੍ਰਭੂ ਨੇ ਦਿਮਾਗ ਦਿੱਤਾ ਕਵੀ, ਸੁਭਾਅ ਦਿੱਤਾ ਕਵੀ ਦਾ, ਤੇ ਫਿਰ ਸਤਿਗੁਰਾਂ ਨੇ ਇਸ ਪਾਸੇ ਲਾਇਆ। ਔਰ ਮੈਂ ਐਸੇ ਪੁਰਸ਼ ਦੇਖੇ ਨੇ ਜਿਨ੍ਹਾਂ ਦੀ ਦੁਨੀਆ 'ਚ ਸਮਾਂ ਖੋ ਜਾਂਦਾ ਹੈ। ਮੈਂ ਰੋਹਤਕ ਦੀ ਗੱਲ ਕਰ ਰਹੀ ਸੀ, ਸੰਤ ਬਾਬਾ ਬਲਵੰਤ ਸਿੰਘ ਗੁਰਬਾਣੀ ਗ੍ਰਾਮਰ ਦੇ ਪੰਡਤ ਸਨ। ਉਹਨਾਂ ਨੇ ਆਪਣੇ ਸਮੇਂ 'ਚ ਨਿਰਮਲੇ, ਉਦਾਸੀ, ਸੰਪਰਦਾਈ ਕਰੀਬਨ ਕਰੀਬਨ ਸਾਰਿਆਂ ਨੂੰ ਪੜ੍ਹਾਇਆ। ਕਟਕ ਉੜੀਸਾ ਦੀ ਗੱਲ, ਤੇ ਮਹੀਨਾ ਹੋ ਗਿਆ ਉਹਨਾਂ ਨੂੰ ਕਥਾ ਕਰਦਿਆਂ, ਇੱਕ ਓੰਕਾਰ ਤੋਂ ਅੱਗੇ ਨਾ ਗਏ। ਫਿਰ ਸੰਗਤਾਂ ਨਾਲ ਵਾਅਦਾ ਸੀ, ਮਹੀਨੇ 'ਚ ਜਪਜੀ ਸਾਹਿਬ ਪੂਰੀ ਕਰਾਂਗੇ ਤੇ ਚਲੇ ਜਾਵਾਂਗੇ। ਤੇ ਮਹੀਨਾ ਹੋ ਗਿਆ ਇੱਕ ਓੰਕਾਰ। ਮੈਂ ਹੀ ਹਿੰਮਤ ਕਰਕੇ ਕਹੀ ਗੱਲ, ਮੈਂ ਕਿਹਾ ਬਾਬਾ ਜੀ ਮਹੀਨਾ ਤੇ ਹੋ ਗਿਆ ਤੇ ਤੁਸੀਂ ਤੇ ਇੱਕ ਓੰਕਾਰ ਤੋਂ ਅੱਗੇ ਹੀ ਨਹੀਂ ਗਏ, ਕਥਾ ਤੇ ਸਾਰੀ ਰਹਿ ਗਈ। ਕਹਿਣ ਲੱਗੇ ਮਹੀਨਾ ਹੋ ਗਿਆ। ਮੈਂ ਕਿਹਾ ਹਾਂ।
ਕਹਿੰਦੇ ਮੈਨੂੰ ਤੇ ਇੰਝ ਲੱਗਦਾ 2-4 ਦਿਨ ਹੀ ਹੋਏ ਨੇ। ਆਨੰਦਮਈ ਆਤਮਾ ਸੀ, ਰਸ ਦੇ ਡੁੱਬੇ ਰਹਿੰਦੇ ਸਨ। ਕਹਿੰਦੇ ਨੇ ਸਮਾਂ ਕਾਲ ਰਾਵਣ ਨੇ ਮੰਜੇ ਦੇ ਪਾਵੇ ਨਾਲ ਬੰਨ੍ਹ ਕੇ ਰੱਖਿਆ ਸੀ। ਇਹਦਾ ਮਤਲਬ ਆਨੰਦ ਚ ਜੀਵਦਾ ਸੀ। ਉਹ ਚਾਰੇ ਵੇਦਾਂ ਦਾ ਪਾਠ ਜ਼ਬਾਨੀ ਕਰਦਾ ਸੀ ਤੇ ਇਤਨੀ ਬਾਣੀ ਜੇ ਜਿਸ ਨੂੰ ਜ਼ਬਾਨੀ ਕੰਠ ਸੀ ਤੇ ਇਹਦਾ ਮਤਲਬ ਮਨ ਦੀ ਇਕਾਗਰਤਾ ਸੀ। ਤੁਸੀਂ ਆਖੋਗੇ ਭਾਰਤ ਨੇ ਦੁਸ਼ਟ ਕਿਉਂ ਆਖਿਆ ਹੈ, ਭਾਰਤੀ ਉਸ ਨੂੰ ਸ਼ੈਤਾਨ ਕਿਉਂ ਕਹਿੰਦੇ ਨੇ? ਠੀਕ ਹੈ, ਸਾਲ ਦੇ ਸਾਲ ਉਸ ਨੂੰ ਜਲਾਉਂਦੇ ਜ਼ਰੂਰ ਨੇ, ਪਰ ਜਿਸ ਦਿਨ ਜਲਾਉਂਦੇ ਨੇ ਉਸ ਦਿਨ ਪੂਜਾ ਵੀ ਕਰਦੇ ਨੇ, ਸਾਰਾ ਦਿਨ ਮੱਥਾ ਟੇਕਦੇ ਨੇ, ਪ੍ਰਸ਼ਾਦ ਵੀ ਚੜਾਉਂਦੇ ਨੇ। ਪਰ ਹੁਣ ਪੁੱਛੀਏ ਜਦ ਸ਼ੈਤਾਨ ਹੈ ਤੇ ਮੱਥਾ ਕਿਉਂ ਟੇਕਦੇ ਪਏ ਹੋ, ਫਿਰ ਪ੍ਰਸ਼ਾਦ ਅੱਗੋਂ ਕਿਉਂ ਰੱਖਦੇ ਪਏ ਹੋ? ਦੂਰ ਕਿਉਂ ਜਾਓ, ਜਿਹੜਾ ਰਾਮ ਸਰੂਪ ਬਣਾਇਆ ਹੁੰਦਾ ਉਹਨਾਂ ਨੇ, ਰਾਮ ਦਾ ਸਰੂਪ, ਉਹ ਬਾਣ ਮਾਰਦਾ ਹੈ, ਪਰ ਉਹ ਬਾਣ ਮਾਰਨ ਤੋਂ ਪਹਿਲੇ ਵੀ ਪਰਿਕਰਮਾ ਕਰਦਾ ਹੈ ਰਾਵਣ ਦੀ, ਸਜਦਾ ਉਹ ਵੀ ਕਰਦਾ ਹੈ। ਕਹਿੰਦਾ ਬ੍ਰਾਹਮਣ ਹੈ, ਸਿਆਣਾ ਹੈ, ਸ਼ਿਵ ਜੀ ਦਾ ਭਗਤ ਹੈ, ਚਾਰ ਵੇਦਾਂ ਦਾ ਪਾਠੀ ਹੈ। ਅੰਦਰ ਅਚੇਤਨ ਮਨ ਦੇ ਤੇ ਖਿਆਲ ਹੈ ਭਗਤ ਸੀ, ਪਰ ਗੁੱਥਮ ਗੁੱਥਾ ਹੋ ਗਏ। ਅਗਰ ਇਸ ਵਿਚਾਰ ਨੂੰ ਦੇਖੀਏ ਤੇ ਕਸੂਰ ਪਹਿਲੇ ਲਕਸ਼ਮਣ ਦਾ, ਰਾਵਣ ਦਾ ਹੈ ਹੀ ਨਹੀਂ। ਆਪ ਦੀ ਗਿਆਤ ਲਈ ਅਰਜ਼ ਕਰਾਂ, ਉਸ ਜ਼ਮਾਨੇ 'ਚ ਮਨੁੱਖਾਂ ਨੂੰ ਨਾਮ ਦਿੱਤੇ ਜਾਂਦੇ ਸਨ ਸਰੀਰ ਵੇਖ ਕੇ, ਮਨ ਦਾ ਸੁਭਾਅ ਵੇਖ ਕੇ। ਸਰੂਪ ਨਖਾ, ਰਾਵਣ ਦੀ ਭੈਣ ਸੀ, ਉਸਦੇ ਨੈਣ ਨਕਸ਼ ਚੰਗੇ ਹੋਣਗੇ, ਇਸ ਵਾਸਤੇ ਉਸਦਾ ਨਾਂ ਰੱਖਿਆ ਗਿਆ ਸਰੂਪ ਨਖਾ, ਜਿਹਦੀ ਨਾਸਕਾ ਨੱਕ ਬਹੁਤ ਸੋਹਣਾ, ਸਰੂਪ ਨਖਾ, ਨੱਕ ਬੜੀ ਸੋਹਣੀ ਹੈ। ਔਰ ਕਿਸੇ ਦੇ ਨੇਤਰ ਬੜੇ ਸੋਹਣੇ ਨੇ, ਮ੍ਰਿਗ ਨੈਣ, ਇਹ ਤੇ ਹਿਰਨ ਜੈਸੀਆਂ ਅੱਖਾਂ ਨੇ, ਸਰੂਪ ਨਖਾ, ਇਹ ਨੱਕ ਬਹੁਤ ਸੁੰਦਰ ਹੈ। ਔਰ ਉਸ ਜ਼ਮਾਨੇ 'ਚ ਖੁੱਲ੍ਹ ਸੀ ਬੱਚਿਆਂ ਨੂੰ ਆਪਣਾ ਵਰ ਚੁਣ ਲੈਣ, ਸਵੈੰਵਰ, ਸਵੈੰਵਰ ਖੁੱਲ੍ਹ ਸੀ। ਇਹ ਤੇ ਬਾਅਦ ਵਿੱਚ ਬੰਦਿਸ਼ ਹੋਈ, ਇਹ ਖੁੱਲ੍ਹ ਸੀ। ਔਰ ਬੰਦਿਸ਼ ਇਸ ਵਾਸਤੇ ਕਰਨੀ ਪਈ, ਜਜ਼ਬੇ ਦੇ ਤਹਿਤ ਬੱਚੀਆਂ ਅਕਸਰ ਗਲਤ ਚੁਣਾਅ ਕਰ ਲੈਂਦੀਆਂ ਸਨ, ਜ਼ਿੰਦਗੀ ਕੱਟਣੀ ਔਖੀ ਹੋ ਜਾਂਦੀ ਸੀ, ਨੌਬਤ ਤਲਾਕ ਤੱਕ ਪਹੁੰਚਦੀ ਸੀ। ਇਹ ਪ੍ਰੇਮ ਵਿਵਾਹ ਸੈਂਕੜੇ ਸਾਲ ਤੱਕ ਭਾਰਤ ਦੇ ਚੱਲਿਆ ਪਰ ਫੇਲ ਹੋ ਗਿਆ, ਬਾਕੀ ਦੇਸ਼ਾਂ 'ਚ ਵੀ ਫੇਲ ਹੋ ਰਿਹਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਮੈਨੂੰ ਕੈਲੀਫੋਰਨੀਆ 'ਚ ਡਾਕਟਰ ਮਨਜੀਤ ਸਿੰਘ ਨੇ ਦੱਸਿਆ, ਸਿਰਫ ਇੱਕ ਸਟੇਟ ਇਹ ਜਿਹੜੀ ਅਮਰੀਕਾ ਦੀ ਕੈਲੀਫੋਰਨੀਆ ਹੈ, ਇੱਥੇ 83% ਸ਼ਾਦੀਆਂ ਤਲਾਕ ਹੋ ਜਾਂਦੀਆਂ, ਡਾਈਵੋਰਸ ਹੋ ਜਾਂਦੇ ਨੇ। ਮੈਂ ਤੇ ਸੁਣ ਕੇ ਹੈਰਾਨ ਹੋ ਗਿਆ ਉਹਨਾਂ ਕੋਲ।
ਇਹਦਾ ਮਤਲਬ ਸਿਰਫ 17 ਹੀ ਨਿਭਦੇ ਨੇ 100 ਦੇ ਚੋਂ, ਬਾਕੀ ਟੁੱਟ ਜਾਂਦੀਆਂ ਨਹੀਂ ਨਿਭਦੀਆਂ, ਕਹਿੰਦੇ ਟੁੱਟ ਜਾਂਦੀਆਂ ਨੇ, ਬੱਚੇ ਰੁੱਲਦੇ ਨੇ। ਉਹਨਾਂ ਨੇ ਦੋ ਚਾਰ ਮਾਮਲੇ ਮੇਰੇ ਸਾਹਮਣੇ ਰੱਖੇ ਸਨ। ਖੈਰ, ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ। ਸਰੂਪਨਖਾ ਨੇ ਸਵੈਮ ਵਰ ਚੁਣ ਲਿਆ, ਆਪ ਵਰ ਚੁਣ ਲਿਆ ਲਕਸ਼ਮਣ ਨੂੰ। ਲਕਸ਼ਮਣ ਬਾਰ-ਬਾਰ ਨਾ ਕਰਦਾ ਰਿਹਾ, ਮੈਂ ਮੁਖਤਸਰ ਅਰਜ਼ ਕਰਾਂ, ਲਮਕਾਵਾਂ ਨਾ। ਤੇ ਉਹ ਬਾਰ-ਬਾਰ ਜ਼ਿੱਦ ਕਰਦੀ ਰਹੀ। ਨੱਕ ਬੜੀ ਖੂਬਸੂਰਤ ਸੀ, ਲਕਸ਼ਮਣ ਨੇ ਉਹੀ ਕੱਟ ਦਿੱਤੀ। ਜਿਸ ਨੱਕ ਤੇ ਤੈਨੂੰ ਬੜਾ ਮਾਣ ਹੈ ਸਰੂਪਨਖਾ, ਇਹੀ ਕੱਟ ਦਿੱਤੀ। ਜਾ ਮੈਂ ਤੈਨੂੰ ਕਰੂਪ ਬਣਾ ਦਿੱਤਾ, ਤੈਨੂੰ ਆਪਣੇ ਸੁਹੱਪਣ ਤੇ ਇਤਨਾ ਮਾਣ ਹੈ। ਜਿਸ ਜਗ੍ਹਾ ਤੇ ਨੱਕ ਕੱਟੀ ਨਾ, ਉੱਥੇ ਅੱਜ ਸ਼ਹਿਰ ਹੈ ਤੇ ਸ਼ਹਿਰ ਦਾ ਨਾਮ ਵੀ ਨੱਕ ਹੈ, ਨਾਸਿਕ। ਨਾਸਿਕ ਕਹਿੰਦੇ ਨਾਸਕਾ, ਨੱਕ ਨੂੰ। ਮਹਾਰਾਸ਼ਟਰ ਦਾ ਸ਼ਹਿਰ ਨਾਸਿਕ, ਨਾਸਕਾ ਨੱਕ। ਸਰੂਪਨਖਾ ਦਾ ਮੰਦਰ ਵੀ ਉੱਥੇ ਹੀ ਹੈ, ਗੋਦਾਵਰੀ ਦੇ ਕੰਢੇ ਤੇ। ਸ਼ਹਿਰ ਦਾ ਨਾਂ ਹੀ ਨੱਕ ਹੈ, ਸੰਸਕ੍ਰਿਤ ਵਿੱਚ ਨਾਸਕਾ ਕਹਿੰਦੇ ਨੇ, ਨਾਸਿਕ, ਗੋਦਾਵਰੀ ਵਗਦੀ ਉੱਥੇ। ਰਾਵਣ ਦਾ ਕੋਈ ਕਸੂਰ ਨਹੀਂ ਹੈ। ਕਿਸੇ ਆਮ ਬੰਦੇ ਦੀ ਭੈਣ ਦੀ ਵੀ ਕਿਧਰੇ ਨਿਰਾਦਰੀ ਹੋ ਜਾਏ ਤੇ ਉਹਦੇ ਅੰਦਰ ਬਦਲੇ ਦੀ ਭਾਵਨਾ ਪੈਦਾ ਹੋ ਜਾਂਦੀ ਹੈ। ਉਹ ਤੇ ਇੱਕ ਰਾਜਾ ਸੀ, ਸ਼ਕਤੀਸ਼ਾਲੀ ਮਨੁੱਖ ਸੀ, ਉਸਦੇ ਭੈਣ ਦੀ ਤੋਹੀਨ ਹੋਈ ਸੀ, ਉਸਦੇ ਅੰਦਰ ਬਦਲੇ ਦੀ ਭਾਵਨਾ ਪੈਦਾ ਹੋਈ। ਪਰ ਮਨੁੱਖ ਦਾ ਦਿਲ ਦਿਮਾਗ ਐਸਾ ਹੈ, ਜੋ ਹਾਰ ਜਾਏ ਸ਼ੈਤਾਨ ਬਣ ਜਾਂਦਾ ਹੈ, ਜੋ ਜਿੱਤ ਜਾਏ ਭਗਵਾਨ ਬਣ ਜਾਂਦਾ। ਬਸ ਇੰਨੀ ਗੱਲ ਹੈ। ਕਲਮ ਦੇ ਧਨੀ, ਦਿਮਾਗ ਦੇ ਧਨੀ, ਜ਼ਬਾਨ ਦੇ ਧਨੀ ਸਭ ਜੇਤੂ ਦੇ ਪਿੱਛੇ ਚੱਲਦੇ ਨੇ। ਹਾਰੇ ਦੇ ਪਿੱਛੇ ਕੌਣ ਜਾਂਦਾ ਹੈ? ਕਮਜ਼ੋਰ ਦੇ ਨਾਲ ਕੌਣ ਚੱਲਦਾ ਹੈ? ਕਮਜ਼ੋਰ ਦਾ ਪੱਖ ਕੌਣ ਲੈਂਦਾ ਹੈ? ਹਾਰ ਗਿਆ ਸੀ। ਹਾਰੇ ਕੋ ਹਰੀ ਨਾਮ ਕਹਿੰਦੇ, ਹਾਰੇ ਵਾਸਤੇ ਤੇ ਬਸ ਹਰੀ ਰਹਿ ਜਾਂਦਾ, ਹੋਰ ਕੋਈ ਨਹੀਂ। ਸਭ ਕਲਮ ਦੇ ਧਨੀ, ਦਿਮਾਗ ਦੇ ਧਨੀ, ਵਿਚਾਰ ਦੇ ਧਨੀ, ਜ਼ਬਾਨ ਦੇ ਧਨੀ ਜੇਤੂ ਦੇ ਪਿੱਛੇ ਚੱਲ ਜਾਂਦੇ ਨੇ। ਜੇਤੂ ਅਗਰ ਇਸਤਰੀ ਹੈ ਤਾਂ ਮਹਾਕਾਲਕਾ ਬਣ ਜਾਂਦੀ ਹੈ, ਦੁਰਗਾ ਬਣ ਜਾਂਦੀ ਹੈ। ਪੁਰਸ਼ ਹੈ ਤਾਂ ਭਗਵਾਨ ਬਣ ਜਾਂਦਾ ਹੈ। ਅਗਰ ਹਾਰ ਗਿਆ, ਇਸਤਰੀ ਹੈ ਤਾਂ ਡਾਇਣ ਬਣ ਜਾਂਦੀ ਹੈ ਔਰ ਪੁਰਸ਼ ਹੈ ਤਾਂ ਸ਼ੈਤਾਨ ਬਣ ਜਾਂਦਾ ਹੈ। ਇਸ ਤਰ੍ਹਾਂ ਹੀ ਹੈ, ਮਨੁੱਖ ਦੇ ਫੈਸਲੇ ਇਸ ਤਰ੍ਹਾਂ ਦੇ ਨਾਲ ਜੋ ਹੈ ਆਉਂਦੇ ਨੇ। ਇਹ ਆਮ ਕਥਾ ਹੈ ਕਿ ਉਸਨੇ ਕਾਲ ਨੂੰ ਮੰਜੇ ਦੇ ਪਾਵੇ ਨਾਲ ਬੰਨ੍ਹਿਆ ਸੀ। ਕਾਲ ਸਮਾਂ ਭਾਵ ਸਮੇਂ ਦੇ ਚ ਨਹੀਂ ਜੀਵਦਾ ਸੀ, ਜ਼ਿਆਦਾ ਆਨੰਦ ਦੇ ਚ ਆਉਂਦਾ ਸੀ। ਆਨੰਦ ਦੇ ਸਮਾਂ ਨਹੀਂ ਆਉਂਦਾ, ਰਸ ਦੇ ਚ ਸਮਾਂ ਨਹੀਂ ਆਉਂਦਾ। ਸਮੇਂ ਦੀ ਇੱਕ ਵਿਆਖਿਆ ਹੈ ਕਿ ਜੋ ਦੁੱਖ ਹੈ ਸਮਾਂ ਹੈ, ਜੋ ਸਮਾਂ ਹੈ ਦੁੱਖ ਹੈ।
ਜਿਤਨਾ ਵੱਡਾ ਦੁੱਖ ਹੈ ਉਤਨਾ ਹੀ ਵੱਡਾ ਸਮਾਂ ਹੈ। ਮਨੁੱਖ ਪੀੜਾ ਦੇ ਵਿੱਚ ਬੈਠਾ ਹੈ, ਦੁੱਖ ਦੇ ਵਿੱਚ ਬੈਠਾ ਹੈ, ਕਹਿੰਦਾ ਅੱਜ ਦੀ ਰਾਤ ਤੇ ਇਤਨੀ ਲੰਬੀ ਹੋ ਗਈ ਜਿਵੇਂ ਇੱਕ ਯੁੱਗ ਵਰਗੀ, ਨਹੀਂ ਲੰਘਦੀ। ਦੁੱਖ ਤੇ ਸਮੇਂ ਨੂੰ ਲੰਬਾ ਕਰ ਦਿੰਦਾ। ਦੁੱਖ ਸਮਾਂ ਹੈ, ਸਮਾਂ ਦੁੱਖ ਹੈ। ਦੁੱਖ ਦੇ ਵਿੱਚ ਇੱਕ ਘੰਟਾ ਇੰਜ ਹੋ ਜਾਂਦਾ ਹੈ ਜਿਵੇਂ 4 ਘੰਟੇ, 8 ਘੰਟੇ ਨਹੀਂ ਲੰਘਦੇ। ਦੂਰ ਕਿਉਂ ਜਾਓ, ਫਰੀਦ ਜੈਸੇ ਨੂੰ ਵੀ ਕਹਿਣਾ ਪੈ ਗਿਆ, ਫਰੀਦਾ ਰਾਤੀ ਵੱਡੀਆਂ ਦੁੱਖ ਦੁੱਖ ਉੱਠਨ ਪਾਸ। ਬੜੀ ਲੰਬੀ ਏ ਰਾਤ, ਐ ਖੁਦਾ ਤੇਰੇ ਵਿਛੋੜੇ 'ਚ ਮਨ ਤੜਪਦਾ ਪਿਆ, ਬਹੁਤ ਦੁਖੀ ਹਾਂ, ਰਾਤ ਲੰਘਦੀ ਨਹੀਂ। ਬਾਬਾ ਫਰੀਦ, ਦੁੱਖ ਸਮਾਂ, ਸਮਾਂ ਦੁੱਖ। ਚਲੋ ਗੁਰੂ ਅਰਜਨ ਦੇਵ ਜੀ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਚਾਰ ਪਹਿਰ ਚੌ ਜੁਗੇ ਸਮਾਨ ਹੈ, ਰਹਿਣ ਭਈ ਤਬ ਅੰਤ ਨ ਜਾਣੇ। ਹੇ ਪ੍ਰਭੂ, ਤੇਰੇ ਵਿਛੋੜੇ ਵਿੱਚ ਹਿਰਦਾ ਜੋ ਤੜਪਿਆ, ਦੁਖੀ ਹੋਇਆ, ਦਿਨ ਦੇ ਚਾਰ ਪਹਿਰ ਚਾਰ ਯੁਗਾਂ ਵਰਗੇ ਨਹੀਂ ਲੰਘਦੇ, ਨਹੀਂ ਲੰਘਦੇ। ਦੁੱਖ ਸਮਾਂ, ਸਮਾਂ ਦੁੱਖ। ਦਿਨ ਦੇ ਚਾਰ ਪਹਿਰ ਚਾਰ ਯੁਗਾਂ ਲੱਖਾਂ ਸਾਲਾਂ ਵਰਗੇ ਹੋ ਗਏ। ਇਹ ਕਵੀ ਦੀ ਕਲਪਨਾ ਨਾ ਸਮਝ ਲੈਣਾ, ਅੰਮ੍ਰਿਤਮਈ ਬਚਨ ਹੈ। ਚਾਰ ਪਹਿਰ ਚੌ ਜੁਗੇ ਸਮਾਨ ਹੈ, ਦਿਨ ਦੇ ਚਾਰ ਪਹਿਰ ਚਾਰ ਯੁਗਾਂ ਵਰਗੇ ਨੇ। ਰਹਿਣ ਭਈ ਤਬ ਅੰਤ ਨ ਜਾਣੇ। ਹੇ ਪ੍ਰਭੂ, ਰਾਤ ਆਈ ਹੈ, ਇਹ ਕਿਤਨੇ ਯੁਗਾਂ ਵਰਗੀ ਹੈ ਤੇ ਹੁਣ ਮੈਂ ਗਿਣ ਹੀ ਨਹੀਂ ਸਕਦਾ। ਔਰ ਇਹ ਵੀ ਮੈਂ ਅਰਜ਼ ਕਰਾਂ, ਜਿਸ ਦਿਨ ਮਨੁੱਖ ਦਾ ਮਨ ਤੜਪਦਾ ਹੈ ਪ੍ਰਭੂ ਲਈ, ਜਗਤ ਵਿੱਚ ਇਸ ਤਰ੍ਹਾਂ ਦਾ ਕੋਈ ਦੁੱਖ ਨਹੀਂ ਜਿਹੜਾ ਉਹ ਦੁੱਖ ਭਗਤ ਭੋਗਦੇ ਨੇ, ਸੰਤ ਭੋਗਦੇ ਨੇ, ਅਭਿਆਸੀ ਭੋਗਦੇ ਨੇ। ਇਤਨੇ ਦੁੱਖ ਤੋਂ ਬਾਕੀ ਜਗਤ ਨਹੀਂ ਲੰਘਦਾ। ਇਸ ਵਾਸਤੇ ਉਹਨਾਂ ਦੀ ਦੁਨੀਆ ਦੇ ਸਮਾਂ ਵੀ ਲੰਬਾ ਹੋ ਜਾਂਦਾ ਹੈ। ਇੱਕ ਘੜੀ ਦਿਨਸ ਮੋਕੋ ਬਹੁਤ ਦਿਹਾੜੇ, ਇੱਕ ਘੜੀ ਕਈ ਦਿਨਾਂ ਵਰਗੀ ਹੈ, ਇੱਕ ਦਿਨ ਕਈ ਸਾਲਾਂ ਵਰਗਾ ਹੈ, ਇੱਕ ਸਾਲ ਕਈ ਯੁਗਾਂ ਵਰਗਾ ਹੈ, ਨਹੀਂ ਲੰਘਦਾ। ਸੁੱਖ ਦੇ ਸਮਾਂ ਛੋਟਾ ਹੋ ਜਾਂਦਾ ਹੈ। ਬੰਦਾ ਕਹਿ ਦਿੰਦਾ, ਲੈ ਅੱਜ ਦਾ ਦਿਨ ਹੁਣੇ ਆਇਆ, ਹੁਣੇ ਲੰਘ ਗਿਆ। ਚਲੋ ਤੁਹਾਡਾ ਹੀ ਅਨੁਭਵ ਹੋਵੇਗਾ, ਕਿਸੇ ਦਿਨ ਪਾਠ ਵਿੱਚ ਸੁਰਤ ਜੁੜ ਗਈ ਹੋਵੇਗੀ, ਘੰਟਾ ਇੰਜ ਲੰਘ ਗਿਆ ਹੋਵੇਗਾ ਜਿਵੇਂ ਇੱਕ ਮਿੰਟ। ਕਿਸੇ ਦਿਨ ਕੀਰਤਨ ਦੇ ਵਿੱਚ ਮਨ ਜੁੜ ਗਿਆ ਹੋਵੇਗਾ, 2 ਘੰਟੇ ਇੰਜ ਲੰਘ ਗਏ ਹੋਣਗੇ ਜਿਵੇਂ 2 ਮਿੰਟ। ਤੇ ਜਿਸ ਦਿਨ ਮਨ ਨਹੀਂ ਜੁੜਿਆ ਹੋਵੇਗਾ, ਬਾਰ-ਬਾਰ ਘੜੀ ਦੇਖਦੇ ਰਹੇ ਹੋਵੋਗੇ ਤੇ ਇਹ ਸੋਚਦੇ ਰਹੇ ਕਮਬਖਤ ਕਦੋਂ ਚੁੱਪ ਕਰੇ, ਬੰਦ ਹੀ ਨਹੀਂ ਕਰਦਾ, ਬੋਲੀ ਜਾਂਦਾ, ਗਾਈ ਜਾਂਦਾ। ਇਹ ਤੇ ਹਕੀਕਤ ਹੈ, ਇਹ ਤੇ ਸੱਚਾਈ ਹੈ।
ਸੁੱਖ ਦੇ ਸਮਾਂ ਛੋਟਾ ਹੋ ਜਾਂਦਾ ਹੈ, ਰਸ ਦੇ ਸਮਾਂ ਛੋਟਾ ਹੋ ਜਾਂਦਾ ਹੈ, ਪਰਮ ਰਸ ਸਮਾਧੀ 'ਚ ਸਮਾਂ ਬਿਲਕੁਲ ਮਿਟ ਜਾਂਦਾ ਹੈ। ਅਕਾਲ ਅਕਾਲ। ਸਰੀਰ ਨੂੰ ਦੌੜਨ ਵਾਸਤੇ, ਭੱਜਣ ਵਾਸਤੇ ਅਸਥਾਨ ਚਾਹੀਦਾ ਹੈ, ਤੇ ਅਸਥਾਨ ਦੇ ਵਿੱਚ ਜਿਤਨਾ ਖੁੱਲਾ ਵਿਚਰਦਾ ਹੈ, ਭੱਜਦਾ ਦੌੜਦਾ ਹੈ, ਤਨ ਮੈਲਾ ਹੋ ਜਾਂਦਾ ਹੈ। ਮਨ ਨੂੰ ਭੱਜਣ ਦੌੜਨ ਵਾਸਤੇ ਸਮਾਂ ਚਾਹੀਦਾ ਹੈ, ਤੇ ਜਿਤਨਾ ਲੰਬਾ ਭਵਿਸ਼ ਤੇ ਜਿਤਨਾ ਲੰਬਾ ਭੂਤਕਾਲ, ਇਹ ਤੇ ਮਨੁੱਖ ਜਿਤਨਾ ਲੰਬਾ ਕਰੇ ਕਰ ਸਕਦਾ ਹੈ, ਖੁੱਲ੍ਹਾ ਹੈ। ਅਸਥਾਨ ਜਿਤਨਾ ਲੰਬਾ ਕਰਨਾ ਚਾਹੇ ਕਰ, ਆਪਣੀ ਮਰਜ਼ੀ ਨਾਲ ਜਿਤਨਾ ਲੰਬਾ ਚੌੜਾ ਕਰਨਾ ਚਾਹੇ, ਹਰ ਤਰ੍ਹਾਂ ਦੀ ਖੁੱਲ੍ਹ ਨਹੀਂ ਹੈ। ਸਮੇਂ ਨੂੰ ਤੇ ਮਨੁੱਖ ਲੰਬਾ ਕਰ ਸਕਦਾ ਹੈ, ਹਜ਼ਾਰਾਂ ਸਾਲ ਦੀ ਸੋਚ ਸਕਦਾ ਹੈ। ਸਾਮਾਨ 100 ਬਰਸ ਕਾ ਪਲ ਕੀ ਖਬਰ ਨਹੀਂ, ਸੈਂਕੜੇ ਸਾਲਾਂ ਦੀ ਪਲੈਨਿੰਗ ਕਰ ਸਕਦਾ ਹੈ। ਔਰ ਲੋਕਾਂ ਦੀਆਂ ਕਾਮਨਾਵਾਂ, ਇੱਛਾਵਾਂ ਤੇ ਦੇਖੋ, ਉਹਦੇ ਤੇ 7 ਪੀੜ੍ਹੀਆਂ ਜੋ ਹੈ ਸਮਾ ਜਾਣ, ਐਸੀਆਂ ਕਾਮਨਾਵਾਂ, ਐਸੀਆਂ ਮਨੋਰਥ। ਮਨ ਦੌੜਦਾ ਹੈ ਭਵਿਸ਼ ਦੇ ਵਿੱਚ ਚਿੰਤਾ ਕਰਕੇ, ਮਨ ਦੌੜਦਾ ਹੈ ਭੂਤਕਾਲ ਦੇ ਵਿੱਚ ਯਾਦਾਂ ਕਰਕੇ, ਬਸ ਇਸ ਸਮੇਂ ਦੇ ਵਿੱਚ ਦੌੜਦਾ ਹੈ ਮਨ, ਔਰ ਮਨ ਮੈਲਾ ਹੋ ਜਾਂਦਾ ਹੈ। ਭੂਤਕਾਲ ਦੀਆਂ ਯਾਦਾਂ ਮਨ ਨੂੰ ਮੈਲਾ ਕਰ ਦਿੰਦੀਆਂ ਨੇ, ਭਵਿਸ਼ ਦੀ ਚਿੰਤਾ ਕਾਮਨਾ ਮਨ ਨੂੰ ਮੈਲਾ ਕਰ ਦਿੰਦੀ ਹੈ। ਬਸ ਇਹ ਮਹਿਲ ਹੈ, ਸਮਾਂ ਮਨ ਦੀ ਮਹਿਲ ਹੈ। ਪਰਮਾਤਮਾ ਦੀ ਦੁਨੀਆ ਸਮਾਂ ਨਹੀਂ ਹੈ, ਸਮੇਂ ਤੋਂ ਰਹਿਤ ਹੈ, ਅਕਾਲ। ਕਿਸੇ ਦਿਨ ਬਾਣੀ ਜਪਦਿਆਂ ਜਪਦਿਆਂ, ਨਾਮ ਜਪਦਿਆਂ ਜਪਦਿਆਂ ਕਿਧਰੇ ਇੱਕ ਛਿਨ ਲਈ ਵੀ ਮਨ ਕਿਧਰੇ ਅਕਾਲ ਹੋਇਆ, ਸਮੇਂ ਤੋਂ ਨਿਕਲਿਆ, ਉਸ ਦਿਨ ਪਤਾ ਚਲੇਗਾ ਅਕਾਲ ਦਾ ਤੇ ਪਵਿੱਤਰਤਾ ਦਾ ਵੀ। ਉਸ ਦਿਨ ਪਤਾ ਚਲੇਗਾ ਪੁੰਨ ਦਾ ਵੀ। ਪੁੰਨ ਕੀ ਹੈ? ਉਹੀ ਪੁੰਨ ਹੈ, ਬਾਕੀ ਪੁੰਨ ਪੁੰਨ ਨਹੀਂ ਨੇ, ਬਾਕੀ ਪੁੰਨ ਵੀ ਮੈਲੇ ਕਰਦੇ ਨੇ ਮਨੁੱਖ ਨੂੰ। ਦਾਨ ਹੰਕਾਰੀ ਬਣਾ ਦਿੱਤੇ, ਹੰਕਾਰ ਮੈਲ ਹੈ। ਮੈਂ ਚੰਗਾ ਪਾਠੀ ਹਾਂ, ਮੈਂ ਚੰਗਾ ਕੀਰਤਨੀ ਹਾਂ, ਮੈਂ ਚੰਗਾ ਗਿਆਨੀ ਹਾਂ, ਇਹ ਹੰਕਾਰ ਤੋ ਕਥਾ ਨੇ ਮੈਲਾ ਕਰ ਦਿੱਤਾ, ਕੀਰਤਨ ਨੇ ਮੈਲਾ ਕਰ ਦਿੱਤਾ, ਪਾਠ ਨੇ ਮੈਲਾ ਕਰ ਦਿੱਤਾ। ਇਹ ਮੈਲ ਵਾਸਤੇ ਤੇ ਨਹੀਂ ਸੀ। ਇਹਨੂੰ ਸੇਵਾ ਕਰਨ ਦੀ ਜਾਚ ਨਹੀਂ ਆਉਂਦੀ, ਮੈਂ ਸੇਵਾ ਕਰਨੀ ਹੈ, ਮੈਨੂੰ ਜਾਚ ਆਉਂਦੀ, ਅੰਦਰ ਇਸ ਤਰ੍ਹਾਂ ਦਾ ਗੁਬਾਰ ਤੇ ਹੰਕਾਰ ਹੋਵੇ। ਔਰ ਇਸੇ ਗੁਬਾਰ ਹੰਕਾਰ ਕਰਕੇ ਸਭ ਗੁਰਦੁਆਰਿਆਂ 'ਚ ਲੜਾਈ ਤੇ ਝਗੜੇ ਨੇ, ਮੈਲੇ ਮਨੁੱਖ ਕਰ ਰਹੇ ਨੇ। ਕੋਈ ਵਿਰਲਾ ਹੀ ਗੁਰਦੁਆਰਾ ਹੋਵੇਗਾ ਜਿੱਥੇ ਨਾ ਹੋਵੇ ਗੁਸਤਾਖੀ ਮਾਫ।
ਇਹ ਕੀ ਹੈ? ਸੇਵਾ ਨੇ ਮੈਲਾ ਕਰ ਦਿੱਤਾ, ਗਿਆਨ ਨੇ ਮੈਲਾ ਕਰ ਦਿੱਤਾ, ਪਾਠ ਨੇ ਮੈਲਾ ਕਰ ਦਿੱਤਾ, ਦਾਨ ਨੇ ਮੈਲਾ ਕਰ ਦਿੱਤਾ। ਪੁੰਨ, ਇਸ ਨੂੰ ਪੁੰਨ ਆਖੋਗੇ? ਇੱਕੋ ਹੀ ਪੁੰਨ ਹੈ, ਅਗਰ ਕਿਸੇ ਦਿਨ ਮਨੁੱਖ ਕਰ ਉੱਠੇ ਔਰ ਉਸ ਪੁੰਨ ਦੇ ਚ ਚਲਾ ਜਾਏ, ਫਿਰ ਉਸ ਤੋਂ ਜੋ ਕੁਝ ਵੀ ਹੁੰਦਾ ਹੈ ਠੀਕ ਹੁੰਦਾ ਹੈ। ਉਸ ਤੇ ਹੋਏ ਕਿਛ ਨਾ ਹੀ ਬੁਰਾ, ਫਿਰ ਬੁਰਾ ਉਸ ਤੋਂ ਹੁੰਦਾ ਹੀ ਨਹੀਂ। ਅਗਰ ਉਸ ਪਵਿੱਤਰਤਾ ਦੀ ਝਲਕ ਇਹ ਦੇਖ ਲਵੇ, ਉਸ ਤਰ੍ਹਾਂ ਦਾ ਪਾਵਨ ਸਿਲਸਿਲਾ ਇਹ ਦੇਖ ਲਵੇ। ਮੈਂ ਫਿਰ ਦੁਹਰਾਵਾਂ, ਤਨ ਨੂੰ ਭੱਜਣ ਦੌੜ ਵਾਸਤੇ ਜਗ੍ਹਾ ਚਾਹੀਦੀ ਹੈ। ਜਿਤਨੀ ਲੰਬੀ ਚੌੜੀ ਜਗ੍ਹਾ ਹੋਵੇਗੀ ਤੇ ਉਸ ਦੇ ਚ ਤਨ ਭੱਜੇਗਾ, ਦੌੜੇਗਾ, ਮੈਲਾ ਹੋਵੇਗਾ। ਮਨ ਨੂੰ ਭੱਜਣ ਦੌੜਨ ਵਾਸਤੇ ਸਮਾਂ ਚਾਹੀਦਾ ਹੈ, ਤੇ ਜਿਤਨਾ ਸਮੇਂ ਦੇ ਚ ਭੱਜੇਗਾ, ਜਿਤਨੀ ਭਵਿਸ਼ ਦੀ ਚਿੰਤਾ, ਜਿਤਨੀਆਂ ਭੂਤਕਾਲ ਦੀਆਂ ਯਾਦਾਂ, ਮਨ ਮੈਲਾ ਹੋਵੇਗਾ। ਮੈਂ ਫਿਰ ਅਰਜ਼ ਕਰਾਂ, ਇਸੇ ਸੰਬੰਧ ਵਿੱਚ ਮੈਂ ਦੋ ਰੁਬਾਈਆਂ ਲਿਖੀਆਂ ਸਨ, ਇੱਕ ਪੰਜਾਬੀ ਦੇ ਵਿੱਚ, ਇੱਕ ਉਰਦੂ ਦੇ ਵਿੱਚ, ਤੁਹਾਨੂੰ ਸਰਵਨ ਕਰਾਵਾਂ। ਕੁਛ ਮਾਜ਼ੀ ਕੀ ਖਾਕ ਹੂੰ, ਕੁਛ ਮੁਸਤਕਬਿਲ ਕਾ ਨੂਰ ਹੂੰ, ਜੀਨਾ ਅਭੀ ਨਹੀਂ ਆਇਆ ਕਿਉਂਕਿ ਹਾਲ ਸੇ ਅਭੀ ਦੂਰ ਹੂੰ। ਹਾਲ, ਵਰਤਮਾਨ। ਇਹਨੂੰ ਮੈਂ ਪੰਜਾਬੀ ਰੂਪ ਇਸ ਤਰ੍ਹਾਂ ਦਿੱਤਾ। ਮਾਜ਼ੀ ਦੀਆਂ ਯਾਦਾਂ ਬਸ ਸਾਗਰ ਦੀਆਂ ਛੱਲਾਂ, ਭਵਿਸ਼ ਦੀ ਚਿੰਤਾ ਬਸ ਗੱਲਾਂ ਹੀ ਗੱਲਾਂ। ਜੀਵਨ ਮੈਂ ਸਿੱਖਿਆ ਅੱਜ ਦੇ ਕੋਲੋਂ, ਅੱਜ ਨੂੰ ਮਿਲਾਂ ਤੇ ਅਜੇ ਹੀ ਮਿਲਾਂ। ਤਾਂ ਹੁਣ ਮੈਂ ਅਰਜ਼ ਕਰਾਂ, ਅੱਜ ਕੀ ਹੈ? ਇਹ ਸਾਰਾ ਦਿਨ ਅੱਜ ਹੈ? ਕਤਈ ਨਹੀਂ। ਇਹ ਸਾਰੀ ਰਾਤ ਅੱਜ ਹੈ? ਕਤਈ ਨਹੀਂ। ਆਜ ਮਿਲਾਵਾ ਸ਼ੇਖ ਫਰੀਦ, ਟਾਕਮ ਕੂੰਜਣੀਆਂ ਮਨੋ ਮਚਿੰਦੜੀਆਂ। ਪਰਮਾਤਮਾ ਅੱਜ ਦੇ ਚ ਮਿਲਦਾ ਹੈ, ਅੱਜ ਵਰਤਮਾਨ ਹੈ। ਤੇ ਵਰਤਮਾਨ ਦੇ ਅਰਥ ਕੀ ਨੇ? ਜਿਹਨੂੰ ਮੈਂ ਵਰਤ ਸਕਦਾ, ਜਿਹਨੂੰ ਮੈਂ ਵਰਤ ਸਕਦਾ, ਜਿਹਨੂੰ ਮੈਂ ਵਰਤ ਸਕਦਾ ਉਹੀ ਵਰਤਮਾਨ ਹੈ। ਜਿਹਨੂੰ ਮੈਂ ਵਰਤ ਨਹੀਂ ਸਕਦਾ ਉਹ ਵਰਤਮਾਨ ਨਹੀਂ ਹੈ। ਤਾਂ ਹੁਣ ਵਰਤਮਾਨ ਕਿੰਨਾ ਕੁ ਹੈ? ਕਿਉਂਕਿ ਵਰਤਮਾਨ ਨੂੰ ਹੀ ਵਰਤ ਸਕਦੇ ਹਾਂ। ਤੇ ਕਹਿੰਦੇ ਨੇ ਭਗਵਾਨ ਝਲਕਦਾ ਹੈ ਵਰਤਮਾਨ ਦੇ ਵਿੱਚ, ਭਵਿਸ਼ ਦੇ ਵਿੱਚ ਨਹੀਂ। ਭਵਿਸ਼ ਦੇ ਵਿੱਚ ਭਗਵਾਨ, ਇਹਦਾ ਮਤਲਬ ਅੱਜ ਨਹੀਂ ਹੈ, ਅੱਜ ਨਹੀਂ ਹੈ। ਉਹ ਤੇ ਹੈ ਔਰ ਹਰ ਵਕਤ ਹੈ ਔਰ ਵਿਆਪਕ ਹੈ। ਭਵਿਸ਼ ਦੀ ਗੱਲ ਨਹੀਂ ਹੈ, ਭੂਤਕਾਲ ਦੀ ਗੱਲ ਨਹੀਂ ਹੈ। ਭਗਵਾਨ ਝਲਕਦਾ ਹੈ ਵਰਤਮਾਨ ਦੇ ਵਿੱਚ, ਤੇ ਵਰਤਮਾਨ ਦੇ ਵਿੱਚ ਮਨ ਆਂਦਾ ਨਹੀਂ ਹੈ, ਨਹੀਂ ਆਉਂਦਾ। ਤੇ ਤੁਸੀਂ ਆਖੋਗੇ ਵਰਤਮਾਨ ਕਿੰਨਾ ਕੁ ਹੈ? ਸਿਰਫ ਇੱਕ ਦਮ ਹੀ ਵਰਤਮਾਨ ਹੈ, ਹੋਰ ਕੁਝ ਨਹੀਂ।
ਇੱਕੋ ਹੀ ਦਮ ਵਰਤਮਾਨ ਹੈ। ਜੋ ਦਮ ਲੰਘ ਗਿਆ ਉਹ ਤੇ ਭੂਤਕਾਲ, ਉਹਨੂੰ ਮੈਂ ਵਰਤ ਸਕਦਾ, ਉਹ ਤੇ ਗਿਆ, ਖਰਚ ਹੋ ਗਿਆ। ਤੇ ਜਿਹੜਾ ਦਮ ਅਜੇ ਆਇਆ ਨਹੀਂ ਉਹ ਤੇ ਭਵਿਸ਼ ਹੈ, ਔਰ ਇਹ ਵੀ ਪਤਾ ਨਹੀਂ ਆਉਣਾ ਹੈ ਕਿ ਨਹੀਂ, ਉਹ ਤੇ ਹੱਥ 'ਚ ਕੋਈ ਨਹੀਂ। ਜਿਹਨੂੰ ਮੈਂ ਵਰਤ ਸਕਦਾ ਉਹੀ ਵਰਤਮਾਨ ਹੈ, ਤੇ ਜਿਹਨੂੰ ਮੈਂ ਵਰਤ ਸਕਦਾ ਇੱਕੋ ਹੀ ਦਮ ਹੈ। ਇਸ ਵਾਸਤੇ ਗੁਰੂ ਨਾਨਕ ਕਹਿੰਦੇ ਨੇ, ਹਮ ਆਦਮੀਆਂ ਇੱਕ ਦਮੇ ਮੌਲਤ ਮੌਤ ਨਾ ਜਾਣ। ਅਸੀਂ ਇੱਕਦਮ ਇਸੇ ਦਾ ਹੀ ਦਾਅਵਾ ਕਰ ਸਕਦੇ ਹਾਂ, ਇੱਕਦਮ। ਜਿਹੜਾ ਦਮ ਚਲਾ ਗਿਆ ਉਹ ਤੇ ਹੱਥ 'ਚ ਕੋਈ ਨਹੀਂ, ਤੇ ਜਿਹੜਾ ਦਮ ਆਇਆ ਨਹੀਂ ਉਸ ਦਾ ਦਾਅਵਾ ਨਹੀਂ, ਉਹ ਵੀ ਕੋਈ ਨਹੀਂ ਹੱਥ 'ਚ, ਨਹੀਂ ਵਰਤ ਸਕਦੇ। ਜਿਹੜਾ ਦਮ ਮੂੰਹ ਦੇ 'ਚ ਹੈ ਬਸ ਇਸੇ ਨੂੰ ਹੀ ਵਰਤ ਸਕਦੇ ਹਾਂ। ਤੇ ਇੱਕ ਪ੍ਰਸ਼ਨ ਖੜਾ ਹੋਵੇਗਾ, ਤਾਂ ਇੱਕ ਦਮ ਦੇ 'ਚ ਕੀ ਕਰ ਸਕਦੇ ਹਾਂ, ਕੀ ਹੋ ਸਕਦਾ ਹੈ? ਇੱਕ ਦਮ ਦੇ 'ਚ ਲੰਬੀ ਯਾਤਰਾ ਨਹੀਂ ਹੋ ਸਕਦੀ, ਇੱਕ ਦਮ ਵਿੱਚ ਕੋਈ ਵੱਡਾ ਮਕਾਨ ਨਹੀਂ ਬਣ ਸਕਦਾ, ਇੱਕ ਦਮ ਦੇ 'ਚ ਕੋਈ ਲੰਬੇ ਚੌੜੇ ਕਾਰੋਬਾਰ ਨਹੀਂ ਹੋ ਸਕਦੇ, ਇੱਕ ਦਮ ਦੇ 'ਚ ਕੋਈ ਲੰਬੀ ਚੌੜੀ ਵਿੱਦਿਆ ਨਹੀਂ ਹਾਸਲ ਕੀਤੀ ਜਾ ਸਕਦੀ, ਇੱਕ ਦਮ ਦੇ 'ਚ ਕੋਈ ਲੰਬਾ ਚੌੜਾ ਸਫ਼ਰ ਨਹੀਂ ਕੀਤਾ ਜਾ ਸਕਦਾ। ਪਰ ਮੈਂ ਅਰਜ਼ ਕਰਾਂ, ਪਰਮਾਤਮਾ ਜਦ ਮਿਲਦਾ ਹੈ ਇੱਕਦਮ ਦੇ 'ਚ ਮਿਲਦਾ ਹੈ, ਇੱਕਦਮ ਦੇ 'ਚ। ਅਰਜ਼ ਕਰਦੇ ਹਾਂ, ਹੁਣ ਪਤਾ ਨਹੀਂ ਕਿਤਨਾ ਤੁਸੀਂ ਬਰਦਾਸ਼ਤ ਕਰੋਗੇ, ਮਾਫੀ ਮੈਂ ਪਹਿਲੇ ਮੰਗ ਲਵਾਂ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦਾ, ਇੱਕ ਦੁੱਖ ਵੀ ਨਹੀਂ ਮਿਟਦਾ, ਨਹੀਂ ਮਿਟਦਾ। ਲੋਕੀ ਵਾਹਿਗੁਰੂ ਵਾਹਿਗੁਰੂ ਵੀ ਕਰਦੇ ਪਏ ਨੇ, ਦੁੱਖਾਂ ਚ ਰੋਂਦੇ ਵੀ ਪਏ ਨੇ, ਕੁਰਲਾਉਂਦੇ ਵੀ ਪਏ ਨੇ। ਲੋਕੀ ਵਾਹਿਗੁਰੂ ਵਾਹਿਗੁਰੂ ਵੀ ਕਰਦੇ ਪਏ ਨੇ, ਦੁਨੀਆ ਭਰ ਦਾ ਅਨਰਥ ਵੀ ਕਰੀ ਜਾਂਦੇ ਨੇ, ਮੈਲ ਵੀ ਚੰਬੜੀ ਹੋਈ ਹੈ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦਿਆਂ ਇੱਕ ਪਾਪ ਵੀ ਨਹੀਂ ਮਿਟੇਗਾ। ਇੱਕ ਦਫਾ ਵਾਹਿਗੁਰੂ ਆਖਦਿਆਂ ਕਰੋੜਾਂ ਪਾਪ ਮਿਟ ਜਾਂਦੇ, ਮਿਟ ਜਾਂਦੇ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦਿਆਂ ਇੱਕ ਦੁੱਖ ਵੀ ਨਹੀਂ ਮਿਟੇਗਾ, ਨਹੀਂ ਮਿਟਦੇ। ਇੱਕ ਦਫਾ ਵਾਹਿਗੁਰੂ ਆਖਦਿਆਂ ਜਨਮਾਂ ਜਨਮਾਂਤਰਾਂ ਦੇ ਦੁੱਖ ਮਿਟ ਜਾਂਦੇ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਬਹੁਤ ਸੌਖਾ ਹੈ, ਬਹੁਤ ਸੌਖਾ ਹੈ, ਕਿਉਂਕਿ ਮਨ ਦੀ ਆਦਤ ਹੈ ਭਵਿਸ਼ ਦੇ ਤੇ ਭੂਤਕਾਲ ਦੇ ਚ ਜਾਣ ਦੀ। ਇੱਕ ਦਫਾ ਵਾਹਿਗੁਰੂ ਆਖਣਾ ਬਹੁਤ ਔਖਾ ਹੈ, ਬਹੁਤ ਔਖਾ ਹੈ, ਬਹੁਤ ਔਖਾ ਹੈ। ਇਸੇ ਨੂੰ ਮੇਰੇ ਪਾਤਸ਼ਾਹ ਨੇ ਕਿ ਆਖਣ ਔਖਾ ਸਾਚਾ ਨਾਉ। ਮਨ ਦੀ ਮੈਲ ਕੀ ਹੈ? ਸਮਾਂ, ਕਾਲ। ਮਨ ਭਟਕਦਾ ਹੈ, ਮਨ ਦੌੜਦਾ ਹੈ ਸਮੇਂ ਵਿੱਚ। ਸਮਾਂ ਖੋ ਜਾਏ, ਮਨ ਦੀ ਭਟਕਣਾ ਮਿਟ ਜਾਂਦੀ ਹੈ। ਸਥਾਨ ਨਹੀਂ ਹੈ ਤਾਂ ਤਨ ਨਹੀਂ ਭਟਕ ਸਕਦਾ। ਕਹਿੰਦੇ ਨੇ ਤਨ ਨੂੰ ਭੱਜਣ ਦੌੜਨ ਵਾਸਤੇ ਖੁੱਲ੍ਹਾ ਸਥਾਨ ਚਾਹੀਦਾ ਹੈ, ਮਨ ਨੂੰ ਟਿਕਣ ਵਾਸਤੇ ਕੁਝ ਸਮਾਂ ਨਹੀਂ ਚਾਹੀਦਾ। ਸਮਾਂ ਖੋ ਜਾਣਾ ਚਾਹੀਦਾ ਹੈ, ਵਕਤ ਖੋ ਜਾਣਾ ਚਾਹੀਦਾ। ਕਦੀ ਕਦੀ ਖੋ ਜਾਂਦਾ ਹੈ। ਕੋਈ ਕਵਿਤਾ ਸੁਣੀ ਹੈ, ਕੋਈ ਸੰਗੀਤ ਦੀ ਧੁਨ ਸੁਣੀ ਹੈ, ਤੇ ਬੰਦਾ ਕਹਿ ਦਿੰਦਾ ਇਸ ਸੰਗੀਤਕਾਰ ਨੇ ਤੇ ਸਮੇਂ ਨੂੰ ਬੰਨ੍ਹ ਕੇ ਰੱਖ ਦਿੱਤਾ, ਇਸ ਕਵੀ ਨੇ ਤੇ ਵਕਤ ਨੂੰ ਚੱਲਣ ਹੀ ਨਹੀਂ ਦਿੱਤਾ। ਦੇਖਦੇ ਹਾਂ ਅਸੀਂ, ਹੁੰਦਾ ਇਸ ਤਰ੍ਹਾਂ। 2 ਘੰਟੇ ਇੰਜ ਲੰਘ ਜਾਂਦੇ ਨੇ ਜਿਵੇਂ 1 ਮਿੰਟ।
ਕਈ ਦਫਾ 6 ਘੰਟੇ ਇੰਜ ਲੰਘ ਜਾਂਦੇ ਨੇ ਜਿਵੇਂ ਇੱਕ ਸੈਕਿੰਡ। ਸਮਾਧੀ ਦੇ ਵਿੱਚ ਕੋਈ ਸਮਾਂ ਨਹੀਂ ਆਉਂਦਾ, ਵਕਤ ਹੀ ਨਹੀਂ ਆਉਂਦਾ। ਤਾਂ ਮੈਂ ਅਰਜ਼ ਕਰਾਂ, ਮਨ ਮੈਲਾ ਹੁੰਦਾ ਹੈ ਸਮੇਂ ਦੇ ਵਿੱਚ। ਭਵਿਸ਼ ਦੀ ਚਿੰਤਾ ਮਨ ਦੀ ਮੈਲ ਹੈ ਔਰ ਇਹ ਚਿੰਤਾ ਬੜਾ ਅਨਰਥ ਕਰਾਂਦੀ ਹੈ। ਭੂਤਕਾਲ ਦੀਆਂ ਯਾਦਾਂ ਮਨ ਦੀ ਮੈਲ ਹੈ ਔਰ ਇਹ ਬੜਾ ਭਾਰੀ ਅਨਰਥ ਕਰਾਂਦੀਆਂ ਨੇ।